ਸ੍ਰੀ ਅਕਾਲ ਭਰਾਵੋ, ਤੁਹਾਨੂੰ ਦਿਖਾ ਰਹੇ ਹਾਂ ਕਾਲਿਆਂ ਵਾਲੀ ਤੋਂ ਰੋੜੀ ਰੋਡ ਤੇ ਓਮੀ ਮਿਸਤਰੀ ਇਹ ਲੋਡਰ ਲਾਉਂਦੇ ਆ ਬਾਈ, ਤੇਲ ਪੰਪ ਦੇ ਸਾਹਮਣੇ ਆ। ਇੱਥੇ ਆ ਸਾਹਮਣੇ ਤੇਲ ਪੰਪ ਆ ਗਿਆ। ਆਹ ਰੋਡ ਜਾਂਦਾ ਰੋੜੀ ਨੂੰ, ਪਿੱਛੇ ਰੋਡ ਜਾਂਦਾ ਇਧਰ ਕਾਲਿਆਂ ਵਾਲੀ ਨੂੰ। ਕਾਲਿਆਂ ਵਾਲੀ ਤੋਂ ਰੋੜੀ ਰੋਡ ਤੇ ਆ। ਤੁਹਾਨੂੰ ਦਿਖਾ ਰਹੇ ਆ ਟਰੈਕਟਰ, ਇਹ ਲੋਡਰ ਲਾਉਂਦੇ ਆ ਇਹ ਬਾਈ, ਬਹੁਤ ਨਵੇਂ ਤੋਂ ਨਵੇਂ ਡਿਜ਼ਾਈਨ ਦੇ ਆ। ਵੀਰੇ, four by four tractor ਕਿਵੇਂ ਖੜਾ ਰੱਖਿਆ ਤੁਸੀਂ ਯਾਰ, ਵੈਲਡ ਵੂਲਡ ਜੇ ਕਰੀ ਜਾਂਦੇ ਹੋ?
ਇਹ ਵੀਰੇ ਸਾਰੇ ਨਾਲ ਜਿਹੜਾ ਹੈਗਾ ਗਾ four by four ਆ, ਇਹ ਸਾਡੇ ਕੋਲੇ ਹਿਮਾਚਲ ਤੋਂ ਆਏ ਆ।
ਅੱਛਾ।
ਇਹ ਲੋਡਰ ਲਾਉਣ ਵਾਸਤੇ ਆਏ ਹੋਏ ਆ ਜੀ।
ਅੱਛਾ।
ਇਹਨਾਂ ਦੇ ਅਸੀਂ ਬੰਪਰ ਵੀ ਅਸੀਂ ਆਪ ਲਾ ਕੇ ਦਿੰਨੇ ਆ।
ਠੀਕ ਹੈ।
ਪਿੱਛੇ ਤੁਹਾਨੂੰ ਚੱਲ ਕੇ ਦਿਖਾਉਣੇ ਆ ਜੀ।
ਬੰਪਰ ਤੁਸੀਂ ਆਪਦਾ ਬਣਾ ਕੇ ਲਾਉਣੇ ਹੋ?
ਹਾਂਜੀ।
ਆ ਵੀਰੇ, ਅੱਗੇ ਕ੍ਰਾਸ ਜਾਂ ਤੇ ਪਾਵਰ ਦੇ ਦਾ ਕੀ ਮਤਲਬ ਹੈ? ਇਹ ਇਹ ਪ੍ਰੈਸ਼ਰ ਕੰਮ ਕਰਦਾ?
ਇਹ ਮੇਨ ਇਹ ਮੇਨ ਪੰਪ ਆ ਜੀ, ਮੇਨ ਪੰਪ ਆ ਇਹ।
ਠੀਕ ਹੈ।
ਠੀਕ ਆ, ਐਸੇ ਤੋਂ ਹੀ ਜਿਹੜਾ ਹੈਗਾ ਗਾ ਮੇਨ ਸਪਲਾਈ ਇਹ ਹੈਗੀ ਸਾਡੀ।
ਠੀਕ ਹੈ।
ਇਹਦੇ ਰਾਹੀਂ ਹਾਈਡ੍ਰੋਲਿਕ ਜਾਂਦਾ ਗਾ, ਪਿੱਛੇ ਮੰਨ ਕੇ ਚੱਲ ਵਰਕ ਕਰਦਾ ਗਾ ਜਿਹੜਾ ਹੈਗਾ।
ਠੀਕ ਹੈ ਜੀ।
ਇਹ ਇਸ ਤਰ੍ਹਾਂ ਜਿਹੜੀ ਇਹਦੀ ਪੁਲੀ ਵਗੈਰਾ ਸਾਰਾ ਅਸੀਂ ਲਾਹ ਦਿੰਦੇ ਹੁੰਦੇ ਆ। ਇਹ ਦੁਬਾਰਾ ਤੋਂ ਅਸੀਂ ਨਵੀਂ ਆਪਦੀ ਹੁੱਕ ਤਿਆਰ ਕਰਕੇ ਆ ਪਲੇਟਾਂ ਲਾ ਕੇ, ਠੀਕ ਆ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਪਿੱਛੇ ਨੂੰ ਜਿਹੜੀ ਇਹ ਇੱਕ ਹੱਲ ਕਹਿ ਦਿੰਦੇ ਆਪਾਂ, ਇਹ ਹੱਲ ਬਣਾ ਦਿੰਦੇ ਆ ਜੀ।
ਠੀਕ ਹੈ। ਠੀਕ ਹੈ।
ਠੀਕ ਆ, ਪੂਰੇ ਸਖਤ ਲੋਹੇ ਦੀ ਹੈ ਜੀ ਇਹ, ਹਲਕੀ ਨਹੀਂ ਹੈਗੀ, ਕਿੰਨਾ ਮਰਜ਼ੀ ਇਸ ਨੂੰ ਉਹ ਤੋੜ ਮਰੋੜ ਨਹੀਂ ਹੁੰਦੀ ਗੀ ਇਸ ਦੀ।
ਠੀਕ ਹੈ। ਅੱਛਾ।
ਦੂਜਾ ਜਿਹੜਾ ਹੈਗਾ ਇਹ ਬਾਗਟ, ਇਹਨੂੰ ਬਾਗਟ ਕਿਹਾ ਜਾਂਦਾ।
ਇਹ ਜੇਸੀਬੀ ਵਾਲਾ ਬਣਾ ਰੱਖਿਆ ਹੈ ਬਾਗਟ ਹੈ?
ਹਾਂ, ਬਿਲਕੁਲ ਜੇਸੀਬੀ ਦੀ ਕਾਪੀ ਹੈ ਜੀ। ਇਹਦੇ ਜਿਹੜੇ ਲੱਗਿਆ ਹੋਇਆਗਾ ਮਟੀਰੀਅਲ, ਪੂਰਾ ਹੈਵੀ ਮਟੀਰੀਅਲ ਲੱਗਿਆ ਹੋਇਆਗਾ। ਪਲੇਟ ਜਿਹੜੀ ਆ, ਦੰਦੇ ਜਿਹੜੇ ਉਹ ਜੇਸੀਬੀ ਦੇ ਯੂਜ਼ ਕੀਤੇ ਜਾਣਗੇ।
ਅੱਛਾ।
ਦੰਦੇ ਤੁਹਾਨੂੰ ਦਿਖਾ ਦਿੰਦੇ ਆ, ਇਸ ਟਾਈਪ ਦੇ ਦੰਦੇ ਹੋਣਗੇ।
ਠੀਕ ਹੈ।
ਜੇਸੀਬੀ ਕੰਪਨੀ ਦੇ ਜਿਹੜੇ ਦੰਦੇ ਆ ਉਹ ਅਸੀਂ ਲਾ ਕੇ ਦਿੰਦੇ ਆ।
ਕੰਪਨੀ ਦੇ ਲਾ ਕੇ ਦਿੰਦੇ ਹੋ ਇਹ ਵੀ?
ਹਾਂਜੀ, ਤੇ ਬਾਕੀ ਇਹ ਪੱਥਰ ਭਰਨ ਦੇ ਕੰਮ ਆਉਂਦਾ ਜੀ।
ਤੇ ਇਹ ਕੀ ਭਰਨ ਦੇ ਕੰਮ ਆਉਂਦਾ ਇਹ?
ਨਦੀ ਦੇ ਵਿੱਚ ਪੱਥਰ ਆਗਾ, ਇਹ ਹਿਮਾਚਲ ਦੇ ਵਿੱਚ ਹੀ ਜ਼ਿਆਦਾ ਚੱਲ ਰਹੇ ਹੈਗੇ ਹੁਣ।
ਠੀਕ ਹੈ।
ਨਦੀ ਦੇ ਵਿੱਚੋਂ ਪੱਥਰ ਭਰ ਰਹੇ ਹੈਗੇ ਇਹਦੇ ਨਾਲ। ਤਾਂ ਕੱਲਾ ਜਿਹੜਾ ਸਾਡੇ ਕੋਲੇ ਇਹ ਨਹੀਂ ਹੈਗਾ ਜੀ ਕੰਮ, ਕੱਲਾ ਸਾਡੇ ਕੋਲੇ ਪੱਥਰ ਭਰਨ ਦਾ ਨਹੀਂ, ਸਾਡੇ ਕੋਲੇ ਤੂੜੀ ਵਾਲੇ ਲੋਡਰ, ਮਿੱਟੀ ਵਾਲੇ ਲੋਡਰ, ਉਹਨਾਂ ਦਾ ਕੰਮ ਵੀ ਸਾਡੇ ਕੋਲੇ ਹੈਗਾ।
ਅੱਛਾ। ਜਿਹੜੇ ਅੱਗੇ ਲੱਗਦੇ ਹੁੰਦੇ ਆ?
ਹਾਂ, ਅੱਗੇ ਜਿਹੜੇ ਫਰੰਟ ਤੇ ਲਗਾ ਰਹੇ ਹੈਗੇ ਉਹ ਸਾਡੇ ਕੋਲੇ ਮਿੱਟੀ ਵਾਲੇ ਹੈਗੇ, ਤੂੜੀ ਵਾਲੇ ਹੈਗੇ, ਮਤਲਬ ਜਿਹਨੂੰ ਛੱਬੀ ਫੁੱਟਾ ਵੀ ਕਹਿ ਦਿੰਨੇ ਆਪਾਂ, ਠੀਕ ਆ। ਤੇ ਹਾਲਾਂਕਿ ਹੁਣ ਸਾਡੇ ਕੋਲੇ ਜਿਹੜੇ ਹੈ ਨਹੀਂ ਜੀ, ਸਿੰਪਲ ਤੇ ਵੀ ਲਾ ਦਿੰਦੇ ਆ, ਪਾਵਰ ਸਟੀਅਰਿੰਗ ਹੋਣਾ ਚਾਹੀਦਾ ਟਰੈਕਟਰ।
ਉਹ ਵੀ ਫੋਰ ਬਾਈ ਫੋਰ ਟਰੈਕਟਰਾਂ ਤੇ ਹੀ ਲੱਗਦੇ ਆ? ਠੀਕ ਹੈ।
ਟਰੈਕਟਰ ਆ ਜਿਹੜਾ ਪਾਵਰ ਸਟੀਅਰਿੰਗ ਹੋਣਾ ਚਾਹੀਦਾ, ਜ਼ਰੂਰੀ ਨਹੀਂ ਫੋਰ ਬਾਈ ਫੋਰ। ਇਹ ਫੋਰ ਬਾਈ ਫੋਰ ਤਾਂ ਕਰਕੇ ਆ ਕਿਉਂਕਿ ਇਹਦਾ ਅੱਗੋਂ ਆ ਜਿਹੜਾ ਬੰਪਰ ਵੀ ਉਹ ਹੈਵੀ ਹੋ ਗਿਆ, ਪਿੱਛੇ ਵੀ weight ਹੋ ਗਿਆ, ਤਾਂ ਫੋਰ ਬਾਈ ਫੋਰ ਆ ਜਿਹੜਾ ਨਦੀ ਦੇ ਵਿੱਚ ਕੰਮ ਕਰ ਜਾਂਦਾ ਹੈਗਾ।
ਠੀਕ ਹੈ। ਠੀਕ ਹੈ। ਇਹ ਜ਼ਿਆਦਾਤਰ ਇਹ ਪੱਥਰ ਭਰਨ ਦੀ ਕੰਮ ਆਉਂਦਾ?
ਹਾਂ, ਇਹ ਪੱਥਰ ਭਰਨ ਦੇ, ਕੱਲਾ ਜਿਹੜਾ ਹੈਗਾ ਪੱਥਰ ਭਰਨ ਦੇ ਕੰਮ ਹੀ ਦਿੱਤਾ ਜਾਂਦਾ।
ਉਹ ਅੱਗੇ ਵਾਲੇ ਤੂੜੀ ਮਿੱਟੀ?
ਤੂੜੀ ਵਾਲਾ, ਮਿੱਟੀ ਵਾਲਾ ਜਿਹੜਾ ਹੈਗਾ ਜੀ ਉਹ ਅੱਡ ਤੋਂ ਆਗਾ।
ਠੀਕ ਹੈ।
ਤੇ ਇੱਕ ਵਾਰੀ ਸਾਡੇ ਕੋਲੇ ਕਿਹੜਾ ਇਹ ਆ ਰਿਹਾਗਾ ਹੁਣ, ਮੰਨ ਕੇ ਚੱਲ ਜ਼ਿਆਦਾ ਪੱਥਰ ਵਾਲਾ ਹੀ ਹੈਗਾ ਸਾਡੇ ਕੋਲੇ, ਤੇ ਵੈਸੇ ਤੂੜੀ ਵਾਲੇ ਜਿਹੜਾ ਹੈਗਾ।
ਇਹ ਟਰੈਕਟਰ ਵੀ ਉਸੇ ਵਾਸਤੇ ਹੀ ਆਏਗਾ?
ਹਾਂਜੀ ਹਾਂ, ਇਹ ਟਰੈਕਟਰ ਵੀ ਮਤਲਬ ਹਿਮਾਚਲ 'ਚ ਹੀ ਆਇਆ ਹੋਇਆ ਜੀ।
ਇਸ ਦੇ ਵੀ ਮੰਨੇ ਚਲੋ ਸੇਮ।
ਆਹ ਦੇਖ ਸਕਦੇ ਹੋ ਬਾਈ, ਅਰਜਨ ਨੋਵੋ ਡੀਆਈ ਇਹੀ ਆ ਰਿਹਾ, ਇਸੇ ਦੇ ਵੀ ਉਹਦੇ ਨਾਲ ਤਾਂ ਲੱਗਣਾ।
ਹਾਂ। ਹਾਂ, ਸੇਮ ਪ੍ਰੋਸੈਸ ਹੀ ਆ ਬਈ, ਬਿਲਕੁਲ ਉਸੇ ਦੀ ਤਰ੍ਹਾਂ ਕਾਪੀ ਪੇਸਟ ਉਵੇਂ ਹੀ ਲਾਵਾਂਗੇ ਅਸੀਂ, ਕੋਈ ਉਹ ਨਹੀਂ ਹੈਗਾਗਾ।
ਅੱਛਾ,
ਮਤਲਬ ਕੱਲੇ ਇਹ ਸੋਨਾ ਅਰਜਨ ਨੋਵਾ ਨਹੀਂ ਆ ਰਹੇ ਸਾਡੇ ਕੋਲ, ਸੋਨਾਲੀਕਾ, ਹੋਰ ਫਾਰਮ ਪਾਵਰ ਟਰੈਕ ਵਗੈਰਾ ਬਹੁਤ ਟਰੈਕਟਰ ਇਸ ਤਰ੍ਹਾਂ ਦੇ ਫੋਰ ਬਾਈ ਫੋਰ ਹੀ ਆ ਰਹੇ ਆ।
ਫੋਰ ਬਾਈ ਫੋਰ ਹੀ ਆ, ਫੋਰ ਬਾਈ ਫੋਰ ਹੀ।
ਹਾਂ, ਬਿਲਕੁਲ ਹੈ ਸਾਰੇ ਫੋਰ ਬਾਈ ਫੋਰ। ਸਵਰਾਜ ਅੱਠ ਸੌ ਪਚਵੰਜਾ, ਨੌ ਸੌ ਉਣਹੱਤਰ ਇਦਾਂ ਦੇ ਜਿਹੜੇ ਅਸੀਂ ਲਾ ਕੇ ਤੋਰ ਦਿੱਤੇ ਹੈਗੇ।
ਅੱਛਾ,
ਹੁਣ ਐਕਚੁਅਲ ਜਿਹੜੇ ਮੇਨ ਹੁਣ ਹੈਗੇ ਆ ਸਾਡੇ ਕੋਲ, ਇਹ ਫੋਰ ਬਾਈ ਫੋਰ ਹੀ ਆ ਰਹੇ ਹੈਗੇ।
ਮੈਂ ਕਿਹਾ ਯਾਰ ਤੁਸੀਂ ਵੈਲਡਿੰਗ ਕੀ ਕਰੀ ਜਾਂਦੇ ਨਵੇਂ ਟਰੈਕਟਰਾਂ ਦੇ, ਮੈਂ ਤਾਂ ਕਰਕੇ ਰੁਕ ਗਿਆ ਤੁਹਾਡੇ ਕੋਲ।
ਹਾਂਜੀ ਹਾਂਜੀ, ਬਸ ਇਹ ਸਾਰਾ ਹੀ ਉਦੋਂ ਉਧਰੋਂ ਆਇਆ ਹੋਇਆ ਪ੍ਰੋਜੈਕਟ ਆ ਇਹ ਹਿਮਾਚਲ ਦੇ ਵਿੱਚੋਂ, ਤਾਂ ਸਾਨੂੰ ਉਹਨਾਂ ਨੇ ਇੱਧਰ ਆਰਡਰ ਦਿੱਤੇ ਹੋਏ। ਨਵੇਂ ਟਰੈਕਟਰ ਬਿਲਕੁਲ ਏਜੰਸੀ ਚੋਂ ਕਢਾ ਕੇ ਸਾਨੂੰ ਦੇ ਕੇ ਜਾਂਦੇ ਆ। ਕਈ ਤਾਂ ਇਹੋ ਜਿਹੇ ਬੰਦੇ ਘਰੇ ਵੀ ਨਹੀਂ ਲੈ ਕੇ ਆਉਂਦੇ, ਸਿੱਧਾ ਇੱਥੇ ਹੀ ਲਿਆ ਦਿੰਦੇ ਆ।
ਅੱਛਾ, ਬਸ ਤੁਸੀਂ ਤਿਆਰ ਕਰਕੇ ਤੇ ਆ ਫਿਰ ਲਾ ਕੇ ਜਗਾੜ ਇਹਦੇ ਇਹੋ ਜਿਹੇ ਜਗਾੜ ਬਣਾ ਬਣਾ ਲਾਉਂਦੇ ਆ ਵੀਰੋ।
ਹਾਂਜੀ ਹਾਂਜੀ। ਹਾਂ ਹਾਂ
ਇਹ ਬਹੁਤ ਮੋਟੇ ਲੋਹੇ ਦੇ ਆ, ਦੇਖ ਲਓ ਤੁਸੀਂ, ਡੇਢ ਦੋ ਉਂਗਲਾਂ ਮੋਟਾ ਲੋਹਾ ਹੈਗਾ ਇਹ।
ਹਾਂ
ਇੰਨੇ ਇੰਨੇ ਮੋਟੇ ਲੋਹੇ ਦੇ ਬਣਾ ਕੇ ਲਾਉਂਦੇ ਆ, ਇਹ ਟੁੱਟਣ ਵਾਲਾ ਕੰਮ ਨਹੀਂਗਾ।
ਹਾਂਜੀ ਹਾਂਜੀ। ਹਾਂ, ਇਹ ਪੱਚੀ ਐਮ ਐਮ ਜਾਂ ਇੱਕ ਇੰਚੀ ਕਹਿ ਦਿੰਦੇ ਆ ਜੀ ਆਪਾਂ ਇਸ ਨੂੰ, ਇੱਕ ਇੰਚੀ ਪਲੇਟ ਆ ਗਈ ਇਹ।
ਤੇ ਹਾਂ, ਇਹ ਇੰਚਾਂ ਦੇ ਹਿਸਾਬ ਨਾਲ ਵੀਰੋ, ਇਹ ਕੋਈ ਸੂਤਾਂ ਦੇ ਹਿਸਾਬ ਨਾਲ ਨਹੀਂ, ਇੰਨੀ ਇੰਨੀ ਮੋਟੀ ਐਂਗਲ ਲਾ ਕੇ, ਇੰਨਾ ਇੰਨਾ ਮੋਟਾ ਲੋਹਾ ਲਾ ਕੇ ਫੇਰ ਤਿਆਰ ਕਰਕੇ ਹੁੱਕਾਂ ਬਣਾ ਕੇ ਆ, ਜਿਵੇਂ ਹੁੱਕ ਬਾਈ ਬਣਾਈ ਜਾਂਦਾ, ਹੁੱਕਾ ਕਿ ਬਕਟ ਦਾ ਕੰਮ ਹੈ।
ਹਾਂ, ਉਹ ਸੂਤਾਂ ਵਾਲਾ ਕੰਮ ਨਹੀਂ ਜੀ ਹੈਗਾ। ਹਾਂ, ਬਾਕੀ ਜਿਹੜਾ ਹੈਗਾ ਜੀ, ਅਸੀਂ ਸਿੰਪਲ ਵੈਲਡਿੰਗ ਨਹੀਂ ਵਰਤਦੇਗੇ। ਸਿੰਪਲ ਵੈਲਡਿੰਗ ਮਾਨੇ ਟਾਂਕੇ ਵਗੈਰਾ ਲਾਉਣ ਵਾਸਤੇ ਜ਼ਿਆਦਾਤਰ ਜਿਹੜਾ ਸਾਡੇ ਕੋਲ ਮਿਗ ਵੈਲਡ ਹੈਗਾਗਾ, ਅਸੀਂ ਇਸੇ ਦਾ ਹੀ ਪ੍ਰਯੋਗ ਕਰਦੇ ਹਾਂ।
ਅੱਛਾ
ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਟੁੱਟ ਫੁੱਟ ਨਹੀਂ, ਤਿੜਕਦਾ ਨਹੀਂ ਇਹ ਕਦੇ ਵੀ।
ਬਾਈ ਜੀ, ਇਹ ਕਹਿੰਦੇ
ਮੰਨ ਚਲੋ ਹੁਣ ਜਿਹੜਾ ਲਾ ਰਿਹਾ ਮੁੰਡਾ ਲਾ ਰਿਹਾਗਾ, ਇਹ ਮਿਗ ਵੈਲਡ ਹੀ ਲਾ ਰਿਹਾ ਜੀ ਸਾਡੇ ਕੋਲੇ।
ਠੀਕ ਆ ਬਾਈ, ਇਹ ਕਹਿੰਦੇ ਵੀ ਵੈਲਡ ਬੂਲਡ ਪੂਰਾ ਤਕੜਾ ਮਜ਼ਬੂਤ ਲਾਉਣੇ ਆ। ਆਹ ਦੇਖ ਲਓ ਬਕਟ ਬਣਿਆ ਪਿਆ, ਇਹੋ ਜਿਹੇ ਬਕਟ ਬਣਾ ਕੇ ਲਾਉਂਦੇ ਆ।
ਹਾਂਜੀ।
ਤੇ ਆਹ ਦੇਖ ਲਓ ਲੋਹਾ ਕਿੰਨਾ ਕਿੰਨਾ ਮੋਟਾ ਪਿਆ ਵੀਰੋ, ਇਹ ਬਰੀਕ ਜਿਹਾ ਲੋਹਾ ਨਹੀਂ ਲਾਉਂਦੇ, ਕੋਈ ਸੂਤਾਂ ਦੇ ਹਿਸਾਬ ਨਾਲ ਨਹੀਂ, ਇੰਚਾਂ ਦੇ ਹਿਸਾਬ ਨਾਲ ਮੋਟਾ ਹੈਗਾ।
ਹਾਂ, ਬਾਕੀ ਜਿਹੜਾ ਅਸੀਂ ਖਰਾਦ ਵਗੈਰਾ ਦਾ ਕੰਮ ਆ,
ਤੇ ਇਹਨਾਂ ਦੇ ਲੋਡਰ ਦੋ ਦੋ ਆ ਲੱਗੀ ਜਾਂਦੇ ਆ, ਪਿਛਲੀ ਦੁਕਾਨ ਤੇ ਵੀ ਕਹਿੰਦੇ ਖੜੇ ਆ ਚਾਰ ਪੰਜ ਟਰੈਕਟਰ ਬਾਈਆਂ ਕੋਲੇ ਲੱਗੇ ਹੋਏ, ਤੇ ਨਾਲ ਦੀ ਨਾਲ ਆਈ ਜਾਂਦੇ ਆ, ਜਾਈ ਜਾਂਦੇ ਆ। ਤੇ ਅੱਗੇ ਵੀ ਲੋਡਰ ਲਾ ਕੇ ਦਿੰਦੇ ਆ ਇਹ ਟਰੈਕਟਰਾਂ ਦੇ, ਜੇ ਕਿਸੇ ਨੇ ਅੱਗੇ ਲਵਾਉਣਾ ਹੋਵੇ ਫੋਰ ਬਾਈ ਫੋਰ ਦੇ ਵੀ ਤੇ ਟੂ ਵੀਲ ਦੇ ਵੀ ਲਾ ਕੇ ਦਿੰਦੇ ਆ। ਟਰੈਕਟਰ ਪਾਵਰ ਸਟੀਅਰਿੰਗ ਹੋਵੇ, ਪਾਵਰ ਸਟੀਅਰਿੰਗ ਦੀ ਲਾ ਕੇ ਦਿੰਦੇ ਹੈਗੇ। ਕਿਸੇ ਵੀਰ ਨੇ ਲਵਾਉਣਾ ਹੋਵੇ ਇਹਨਾਂ ਨਾਲ ਕੰਟੈਕਟ ਕਰ ਸਕਦਾ। ਤੇ ਆਹ ਕੰਟੈਕਟ ਨੰਬਰ ਹੈ ਵੀਰਾਂ ਦਾ ਇਹਨਾਂ ਦਾ, ਓਮੀ ਸਿੰਘ ਅਠਾਨਵੇਂ ਇੱਕ ਛੱਤੀ ਇਕਵੰਜਾ ਛੇ ਸੌ ਤਿੰਨ, ਸੋਨੀ ਸਿੰਘ ਨੜਿਨਵੇਂ ਇੱਕ ਇਕਵੰਜਾ ਇਕਵੰਜਾ ਨੌ ਸੌ ਛਿਆਲੀ। ਤੇ ਹੋਰ ਵੀਰੇ?
ਬਾਕੀ ਜਿਹੜਾ ਹੈਗਾ ਜੀ, ਅਸੀਂ ਕਿਸੇ ਤੇ ਤਸੱਲੀ ਨਹੀਂ ਕਰਦੇ। ਖਰਾਦ ਵਗੈਰਾ ਦਾ ਕੰਮ ਵੀ ਅਸੀਂ ਖੁਦ ਹੀ ਕਰਦੇ ਆਂਗੇ। ਇਹ ਨਹੀਂ ਹੈਗਾ ਕਈ ਜਿਹੜੇ ਹੁੰਦੇ ਆ, ਹਾਂ, ਵੀ ਅਸੀਂ ਆਪ ਨੇ ਜਿੰਨਾ ਕੁ ਸਾਡੇ ਕੋਲ ਟਰੈਕਟਰਾਂ ਦਾ ਕੰਮ ਹੁੰਦਾ ਖਰਾਦ ਵਗੈਰਾ ਦਾ, ਉਹ ਅਸੀਂ ਆਪ ਖੁਦ ਕਰਦੇ ਆਂਗੇ।
ਠੀਕ ਆ ਵੀਰ, ਕਹਿੰਦਾ ਖਰਾਦ ਖਰੂਦ ਦਾ ਜਿਹੜਾ ਕੰਮ ਕਰਕੇ ਦਿੰਦੇ ਆ ਕੋਈ, ਉਹ ਵੀ ਆਪ ਕਰਕੇ ਦਿੰਦੇ ਆ ਕਹਿੰਦਾ।
ਕਿਸੇ ਤੋਂ ਐ ਨਹੀਂ ਹੈਗਾ ਵੀ ਉੱਥੋਂ ਕਰਾ ਲਈਏ, ਇੱਥੋਂ ਕਰਾ ਲਈਏ। ਬਿਲਕੁਲ ਜਮਾ ਜ਼ੀਰੋ ਜ਼ੀਰੋ ਐਕੂਰੇਸੀ ਦੇ ਵਿੱਚ ਕੰਮ ਕੀਤਾ ਜਾਂਦਾ ਹੈਗਾ ਜੀ।
ਠੀਕ ਆ ਬਾਈ, ਕਹਿੰਦੇ ਪੂਰਾ ਸਾਫ ਸਫਾਈ ਨਾਲ ਤੇ ਖਰਾਦ ਖਰੂਦ ਦਾ ਕੰਮ ਹੈ ਜਿਹੜਾ ਉਹ ਵੀ ਆਪ ਕਰਕੇ ਦਿੰਦੇ ਆ।
ਹਾਂਜੀ।
ਕਿਸੇ ਵੀ ਵੀਰ ਨੇ ਲੋਡਰ ਲਗਾਉਣਾ ਹੋਵੇ ਇਹਨਾਂ ਨੂੰ ਜ਼ਰੂਰ ਮਿਲੋ ਇੱਕ ਵਾਰੀ, ਤੁਸੀਂ ਕੰਟੈਕਟ ਕਰਕੇ ਇਹਨਾਂ ਨਾਲ ਮਿਲ ਸਕਦੇ ਹੋ। ਆਹ ਨੰਬਰ ਹੈ ਤੁਹਾਨੂੰ ਸਕਰੀਨ ਤੇ ਦੇ ਰੱਖਿਆ ਹੈ, ਇਹਨਾਂ ਦਾ ਪੋਸਟਰ ਦੇਖ ਸਕਦੇ ਹੋ। ਆਹ ਦੇਖੋ ਜੀ, ਇਹ ਵੀਰਾਂ ਨਾਲ ਕੰਟੈਕਟ ਕਰਕੇ ਤੁਸੀਂ ਜਦੋਂ ਮਰਜ਼ੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਤੁਸੀਂ ਟਰੈਕ ਲੋਡਰ ਲਵਾ ਸਕਦੇ ਹੋ। ਕਿਸੇ ਟਾਈਪ ਦਾ ਵੀ ਲੋਡਰ ਲਵਾਉਣਾ ਹੋਵੇ, ਇੱਕ ਵਾਰੀ ਜ਼ਰੂਰ ਇਹਨਾਂ ਨੂੰ ਮਿਲਿਓ। ਇਹ ਅਮ, ਕਾਲਿਆਂ ਵਾਲੀ ਤੋਂ ਰੋੜੀ ਰੋਡ ਦੇ ਉੱਤੇ ਹੈ।
ਰੋੜੀ ਰੋਡ ਰੋੜੀ ਰੋਡ ਨੇੜੇ ਸੁਖਚੈਨ ਰੋਡ, ਕਾਲਿਆਂ ਵਾਲੀ ਮੰਡੀ।
ਕਾਲਿਆਂ ਵਾਲੀ ਮੰਡੀ, ਸਰਸਾ ਜ਼ਿਲ੍ਹਾ ਹੈਗਾ ਇਹ, ਤੇ ਅੱਗੇ ਸਰਦੂਲਗੜ੍ਹ ਤੋਂ ਤੀਹ ਅਹ ਪੈਂਤੀ ਕਿਲੋਮੀਟਰ ਕਾਲਿਆਂ ਵਾਲੀ ਕੰਨੀ ਨੂੰ ਆ ਜਾਂਦਾ ਇਹ।
ਤੇ ਡੱਬਵਾਲੀ ਤੋਂ ਵੀ ਤੀਹ ਕਿਲੋਮੀਟਰ ਹੀ ਪੈਂਦਾ ਜੀ।
ਡੱਬ ਵਾਲੀ ਤੋਂ ਵੀ ਤੀਹ ਕਿਲੋਮੀਟਰ।
ਤੇ ਤਲਵੰਡੀ ਵੀ ਮੰਨ ਕੇ ਚਲੋ ਤੀਹ ਕਿਲੋਮੀਟਰ ਪੈਂਦੀ ਹੈ ਜੀ ਸਾਨੂੰ। ਤਾਂ ਮਤਲਬ ਸਾਰਿਆਂ ਦਾ, ਹਾਂ,
ਦਮਦਮਾ ਸਾਹਿਬ ਕਹਿੰਦੇ ਜਿਹੜਾ ਤਲਵੰਡੀ ਸਾਬੋ, ਉਸ ਤੋਂ ਵੀ ਤੀਹ ਕਿਲੋਮੀਟਰ ਪੈਂਦਾ, ਡੱਬ ਵਾਲੀ ਤੋਂ ਤੀਹ ਪੈਂਤੀ ਕਿਲੋਮੀਟਰ ਪੈ ਜਾਂਦਾ ਹੈ। ਤੇ
ਹਰਿਆਣਾ, ਪੰਜਾਬ, ਰਾਜਸਥਾਨ ਦਾ ਇਹ ਵਿਚਾਲੜਾ ਸੈਂਟਰ ਹੈ ਜੀ, ਜਿਹੜਾ ਕਾਲੇ ਵਾਲੀ ਮੰਡੀ ਹੈ।
ਠੀਕ ਹੈ, ਬਾਈ ਕਹਿੰਦਾ ਇਹ ਸੈਂਟਰ ਦੇ ਵਿੱਚ ਬੈਠੇ ਸੀ ਜਮਾ, ਤੇ ਹਰਿਆਣਾ, ਪੰਜਾਬ, ਰਾਜਸਥਾਨ ਦਾ ਕਿਤੋਂ ਵੀ ਆ ਕੇ ਬੰਦਾ, ਹਿਮਾਚਲ ਤੋਂ ਵੀ ਆ ਕੇ ਲਵਾਈ ਜਾਂਦੇ, ਕਿਤੋਂ ਵੀ ਆ ਕੇ ਇਹਨਾਂ ਤੋਂ ਲੋਡਰ ਲਵਾ ਸਕਦਾ ਹੈ।
ਤਿੰਨੇ ਸਟੇਟਾਂ ਸਾਨੂੰ ਲੱਗ ਗਿਆ।
ਬਹੁਤ ਸਾਫ਼ ਸਫਾਈ ਨਾਲ ਕੰਮ ਕਰਦੇ ਆ ਇਹ। ਆਹ ਲੋਡਰ ਜਿਹੜੇ ਹਿਮਾਚਲ ਦੇ ਵਿੱਚ ਜਾ ਰਹੇ ਆ, ਜਿਹੜੇ ਅੱਗੇ ਲਾਉਂਦੇ ਆ ਉਹ ਰਾਜਸਥਾਨ, ਹਰਿਆਣਾ, ਪੰਜਾਬ, ਉਹ ਬਹੁਤ ਇਹਨਾਂ ਕੋਲੇ ਵੀਰਾਂ ਕੋਲੇ ਲੱਗਣ ਨੂੰ ਆਉਂਦੇ। ਹੁਣ ਇਹਨਾਂ ਨੇ ਕਿਹੜਾ ਦਸ ਕੁ ਦਿਨਾਂ ਦੇ ਆਹ ਜ਼ਿਆਦੇ ਫੜ ਰੱਖਿਆ, ਹਿਮਾਚਲ ਦੇ ਵਿੱਚ ਜ਼ਿਆਦੇ ਜ਼ਰੂਰਤ ਹੋਊਗੀ, ਤੇ ਦੂਜੇ ਲੋਡਰ ਇਹਨਾਂ ਨੇ ਲਾ ਕੇ ਦੂਜੀ ਦੁਕਾਨ ਤੇ ਵੀ ਖੜਾ ਰੱਖਿਆ ਪੰਜ ਚਾਰ ਟਰੈਕਟਰ। ਜਿਹਦੇ ਦੁਬਾਰੇ ਦੂਜੇ ਲੋਡਰ ਅੱਗੇ ਲੱਗਣ ਵਾਲੇ ਹੋਏ, ਟੂ ਵੀਲ ਦੇ ਲੱਗੇ ਹੋਏ, ਉਹ ਵੀ ਤੁਹਾਨੂੰ ਕਿਤੇ ਦਿਖਾ ਕੇ ਜਾਵਾਂਗੇ। ਠੀਕ ਹੈ ਵੀਰੇ, ਧੰਨਵਾਦ।
ਠੀਕ ਹੈ ਜੀ, ਧੰਨਵਾਦ।